ਨਮਸਕਾਰ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ PAWA Public Against Adulteration Welfare Association ਤੁਹਾਨੂੰ ਖਾਣ ਪੀਣ ਵਾਲੀਆਂ ਵਸਤਾਂ ਵਿੱਚ ਹੋ ਰਹੀ ਮਿਲਾਵਟ ਬਾਰੇ ਸਮੇਂ-ਸਮੇਂ ਸਿਰ ਜਾਗਰੂਕ ਕਰਦਾ ਰਹਿੰਦਾ ਹੈ। ਇਸੇ ਕੜੀ ਦੇ ਤਹਿਤ ਅੱਜ ਅਸੀਂ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਬਹੁਤ ਹੀ ਇੰਟਰਸਟਿੰਗ ਤੇ ਇੰਪੋਰਟੈਂਟ ਟੌਪਿਕ ਲੈ ਕੇ, ਉਹ ਹੈ ਸੰਘਾੜੇ, ਸੰਘਾੜੇ ਵਾਟਰ ਚੈਸਟ ਨਟਸ। ਦੋਸਤੋ, ਕੀ ਤੁਹਾਨੂੰ ਪਤਾ ਹੈ ਕਿ ਇਸ ਦੇ ਪਿੱਛੇ ਕੀ ਖੇਲ ਚੱਲ ਰਿਹਾ ਹੈ? ਸਬਜ਼ੀ ਮੰਡੀਆਂ ਦੇ ਵਿੱਚ ਅਤੇ ਰੇਹੜੀਆਂ ਦੇ ਵਿੱਚ ਕੱਚੇ ਅਤੇ ਉਬਲੇ ਹੋਏ ਸੰਘਾੜੇ ਕਾਲੇ ਸ਼ਾਹ ਰੰਗ ਦੇ ਵੇਚੇ ਜਾ ਰਹੇ ਹਨ, ਜਦ ਕਿ ਜਿਹੜੇ ਅਸਲੀ ਕੁਦਰਤੀ ਸੰਘਾੜੇ ਹੁੰਦੇ ਹਨ ਉਹ ਥੋੜੇ ਹਰਾਪਨ ਹੁੰਦਾ ਹੈ, ਉਹਦੇ ਵਿੱਚ ਕੱਚਾਪਨ ਹੁੰਦਾ ਹੈ ਜਾਂ ਪਿੰਕ ਕਲਰ ਦੇ ਹੁੰਦੇ ਹਨ, ਉਹ ਦਿੱਖ ਤੋਂ ਹੀ ਪਤਾ ਲੱਗ ਜਾਂਦਾ ਹੈ। ਪਰੰਤੂ ਕੁਝ ਵਪਾਰੀ ਆਪਣੇ ਪੁਰਾਣੇ ਸੰਘਾੜਿਆਂ ਨੂੰ ਜਾਂ ਸੰਘਾੜਿਆਂ ਨੂੰ ਵਧੀਆ ਲੁੱਕ ਦੇਣ ਦੇ ਲਈ ਇਸ ਦੇ ਉੱਤੇ ਕਾਲੇ ਰੰਗ ਦਾ ਪ੍ਰਯੋਗ ਕਰਦੇ ਹਨ। ਇਹ ਜਿਹੜਾ ਕਾਲਾ ਰੰਗ ਹੁੰਦਾ ਹੈ, ਇਹ ਨਾ ਖਾਣ ਯੋਗ ਵਾਲਾ ਰੰਗ ਹੁੰਦਾ ਹੈ। ਦੋਸਤੋ, ਇਹ ਜਿਹੜਾ ਕਾਲਾ ਰੰਗ ਹੁੰਦਾ ਹੈ, ਇਹ ਛਪਾਈ ਲਈ, ਰੰਗਾਈ ਲਈ, ਪ੍ਰੈਸ ਦੇ ਵਿੱਚ ਤੇ ਚਮੜਾ ਰੰਗਣ ਲਈ, ਬੂਟ ਪਾਲਿਸ਼ ਦੇ ਵਿੱਚ ਵਰਤਿਆ ਜਾਂਦਾ ਹੈ, ਜੋ ਕਿ ਸਾਡੀ ਸਿਹਤ ਲਈ ਬਹੁਤ ਹੀ ਹਾਨੀਕਾਰਕ ਹੈ। ਵਪਾਰੀ ਵਧੀਆ ਲੁੱਕ ਦੇਣ ਦੇ ਖਾਤਰ ਗ੍ਰਾਹਕਾਂ ਨੂੰ ਖਿੱਚ ਕਰਨ ਲਈ ਇਹ ਸੰਘਾੜਿਆਂ ਦੇ ਉੱਤੇ ਕਾਲਾ ਰੰਗ ਲਗਾ ਦਿੰਦੇ ਹਨ ਤੇ ਲੋਕ ਸਮਝਣ ਕਿ ਇਹ ਪ੍ਰੀਮੀਅਮ ਲੁੱਕ ਦੀ ਕੁਆਲਿਟੀ ਹੈ, ਬਹੁਤ ਵਧੀਆ ਸੰਘਾੜੇ ਹਨ, ਜਦ ਕਿ ਇਹ ਸਾਡੀ ਸਿਹਤ ਲਈ ਹਾਨੀਕਾਰਕ ਹੁੰਦੇ ਹਨ। ਦੋਸਤੋ, all that glitters is not gold. ਹਰ ਚਮਕਦੀ ਚੀਜ਼ ਸੋਨਾ ਨਹੀਂ ਹੁੰਦੀ। ਇਹ ਵੀ ਤੁਸੀਂ ਸੁਣਿਆ ਨਾ, ਇੱਕ ਚੁਟਕੀ ਰੰਗ, ਇੱਕ ਚੁਟਕੀ ਸਿੰਦੂਰ ਕੀ ਕੀਮਤ ਤੁਮ ਕਿਆ ਜਾਣੋ ਰਮੇਸ਼ ਬਾਬੂ। ਮੈਂ ਤਾਂ ਕਹਾਂਗਾ, ਇਸ ਇੱਕ ਚੁਟਕੀ ਕਾਲੇ ਰੰਗ ਦੀ ਕੀਮਤ ਤੁਹਾਨੂੰ ਕੀ ਚੁਕਾਣੀ ਪਏਗੀ ਉਹ ਲੋਕੋ, ਤੁਸੀਂ ਸਾਵਧਾਨ ਰਹੋ। ਇਹ ਜਿਹੜੇ ਕਾਲੇ ਰੰਗ ਹੈ, ਜਦੋਂ ਅਸੀਂ ਉਬਾਲਦੇ ਹਾਂ ਜਾਂ ਜਦੋਂ ਵੀ ਅਸੀਂ ਖਰੀਦਦੇ ਹਾਂ, ਇਹ ਜਿਹੜਾ ਭਾਫ ਨਾਲ ਜਦੋਂ ਵੈਪੋਰਾਈਜੇਸ਼ਨ ਹੁੰਦੀ ਹੈ, ਇਹ ਜਿਹੜੀ ਭਾਫ ਹੈ ਉਹ ਸੰਘਾੜੇ ਦੇ ਅੰਦਰ ਤੱਕ ਚਲੀ ਜਾਂਦੀ ਹੈ। ਜਦੋਂ ਅਸੀਂ ਛਿੱਲ ਕੇ ਇਹਨੂੰ ਖਾਂਦੇ ਹਾਂ ਤੇ ਇਹ ਸਾਡੇ ਨੌਜ਼ੀਆ, ਵੋਮਟਿੰਗ, ਲਿਵਰ ਦੀਆਂ ਬਿਮਾਰੀਆਂ, ਹਾਰਟ ਦੀਆਂ ਬਿਮਾਰੀਆਂ, ਕਿਡਨੀ ਅਤੇ ਕੈਂਸਰ ਤੱਕ ਕਰ ਸਕਦਾ ਹੈ। ਇਸ ਕਰਕੇ ਜਦੋਂ ਵੀ ਤੁਸੀਂ ਇਹ ਸੰਘਾੜੇ ਖਰੀਦਦੇ ਹੋ, ਜਾਗਰੂਕ ਰਹੋ। ਸੰਘਾੜੇ ਨੂੰ ਚੰਗੀ ਤਰ੍ਹਾਂ ਰੁਮਾਲ ਨਾਲ ਜਾਂ ਨੈਪਕਿਨ ਨਾਲ ਮਸਲ ਕੇ ਦੇਖੋ। ਜੇ ਕਾਲਾ ਰੰਗ ਉਤਰਦਾ ਹੈ, ਸਮਝ ਲਓ ਇਹਦੇ ਉੱਤੇ ਕਾਲਾ ਰੰਗ ਜਿਹੜਾ ਚੜਾਇਆ ਹੋਇਆ ਹੈ ਤੇ ਇਹ ਨਕਲੀ ਰੰਗ ਹੈ, ਨਾ ਖਾਣਯੋਗ ਰੰਗ ਹੈ, ਤੁਹਾਡੀ ਸਿਹਤ ਲਈ ਹਾਨੀਕਾਰਕ ਹੈ। ਇਸ ਕਰਕੇ ਦੋਸਤੋ, ਆਪਣੀ ਸਿਹਤ ਦਾ ਧਿਆਨ ਰੱਖਦੇ ਹੋਏ ਤੁਸੀਂ ਜਾਗਰੂਕ ਹੋ ਕੇ ਇਹ ਖਰੀਦਦਾਰੀ ਕਰੋ ਅਤੇ ਵਪਾਰੀਆਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਥੋੜੇ ਜਿਹੇ ਮੁਨਾਫੇ ਦੇ ਲਈ ਲੋਕਾਂ ਦੀ ਸਿਹਤ ਨਾਲ ਨਾ ਖਿਲਵਾੜ ਕਰੋ। ਜਿਸ ਤਰ੍ਹਾਂ ਦੇ ਕੁਦਰਤੀ ਸੰਘਾੜੇ ਤੁਹਾਨੂੰ ਮਿਲਦੇ ਹਨ, ਉਸੇ ਤਰ੍ਹਾਂ ਦੇ ਹੀ ਵੇਚੋ ਤਾਂ ਕਿ ਲੋਕਾਂ ਦੀ ਸਿਹਤ ਸਹੀ ਰਹੇ। ਧੰਨਵਾਦ।